ਭਾਗ ਇਕਤਾਲੀਵਾਂ। ਕਹਾਣੀ ਹੈ ਚੋਰੀ ਦੀ ਤੀਵੀਂ। ਰਾਣੋ ਨੂੰ ਸਵੇਰੇ ਚਾਰ ਵਜੇ ਦਰਦਾਂ ਸ਼ੁਰੂ ਹੋ ਗਈਆਂ ਸੀ। ਹਨੇਰੀ ਰਾਤ ਲੰਘ ਗਈ ਤੇ ਸਵੇਰ ਦੀ ਸ਼ੁਰੂਆਤ ਹੋ ਰਹੀ ਸੀ। ਪਸ਼ੂ ਪੰਛੀਆਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਸੀ। ਸਵੇਰ ਦੇ ਚਾਰ ਕੁ ਵਜੇ ਸੀ। ਰਾਣੋ ਨੂੰ ਇੱਕਦਮ ਪੀੜ ਹੋਈ ਹੋਣੀ ਸ਼ੁਰੂ ਹੋ ਗਈ ਤੇ ਉਸਨੇ ਦਰਦ ਜ਼ਾਹਰ ਕਰਦਿਆਂ ਬੇਬੇ ਨੂੰ ਆਵਾਜ਼ ਮਾਰੀ ਤੇ ਬੀਰੋ ਉੱਠ ਖੜ੍ਹੀ ਹੋ ਰਾਣੋ ਦੇ ਮੰਜੇ ਕੋਲ ਆ ਗਈ ਤੇ ਉਸਨੇ ਦਾਈ ਨੂੰ ਆਵਾਜ਼ ਮਾਰੀ। ਦਾਈ ਵੀ ਜਲਦੀ ਨਾਲ ਖੜ੍ਹੀ ਹੋ ਗਈ ਤੇ ਰਾਣੋ ਕੋਲ ਆ ਗਈ। ਰਾਣੋ ਦਾ ਦਰਦ ਨਾਲ ਬੁਰਾ ਹਾਲ ਹੋ ਰਿਹਾ ਸੀ। ਇਹ ਸਭ ਕੁਝ ਸੁਣ ਜੀਤੋ ਵੀ ਉਹਨਾਂ ਕੋਲ ਆ ਗਈ। ਇਹ ਸਭ ਸੁਣ ਕੇ ਪਾਲਾ ਵੀ ਉੱਠ ਖੜ੍ਹਾ ਹੋਇਆ ਤੇ ਉਹ ਰਾਣੋ ਦੀ ਹਾਲਤ ਬਾਰੇ ਸੋਚ ਬੇਚੈਨ ਹੋ ਰਿਹਾ ਸੀ। ਸਮਾਂ ਲੰਘਦਾ ਗਿਆ ਤੇ ਥੋੜ੍ਹੇ ਸਮੇਂ ਬਾਅਦ ਕਮਰੇ ਦੇ ਬਾਹਰ ਖੜ੍ਹੇ ਪਾਲੇ ਦੇ ਕੰਨੀਂ ਛੋਟੀ ਜਿਹੀ ਜਿੰਦ ਦੀਆਂ ਕਿਲਕਾਰੀਆਂ ਸੁਣਾਈ ਦਿੱਤੀਆਂ। ਦਾਈ ਬੀਰੋ ਤੇ ਜੀਤੋ ਨੂੰ ਵਧਾਈਆਂ ਦੇ ਰਹੀ ਸੀ ਤੇ ਅੰਦਰੋਂ ਆਵਾਜ਼ ਆਈ ਕਿ ਵਧਾਈਆਂ ਪੁੱਤ ਪਾਲੇ, ਤੇਰੀ ਝੋਲੀ ਰੱਬ ਨੇ ਪੁੱਤਰ ਦੀ ਦਾਤ ਪਾਈ ਹੈ। ਇਹ ਸੁਣ ਪਾਲਾ ਬਹੁਤ ਖੁਸ਼ ਹੋ ਗਿਆ ਤੇ ਉਹ ਬੇਸਬਰੀ ਨਾਲ ਇੰਤਜ਼ਾਰ ਕਰਨ ਲੱਗਾ ਕਿ ਕਦੋਂ ਉਸ ਨੂੰ ਉਸਦੇ ਪੁੱਤ ਦਾ ਮੂੰਹ ਦੇਖਣ ਦਿੱਤਾ ਜਾਵੇਗਾ। ਬਾਹਰ ਖੜ੍ਹੇ ਨਿੰਮ ਤੋਂ ਉਸਦੀ ਟਾਹਣੀਆਂ ਤੋੜ ਲਿਆ ਤੇ ਲਿਆ ਕੇ ਦਾਈ ਨੂੰ ਫੜਾ ਤਾਂ ਜੋ ਨਿੰਮ ਬੂਹੇ ਬੰਨ੍ਹ ਦਿੱਤਾ ਜਾਵੇ ਤੇ ਕੋਈ ਮੱਛਰ ਮੱਖੀ ਨਾ ਅੰਦਰ ਵੜ ਆਵੇ। ਅੰਦਰੋਂ ਬੀਰੋ ਨੇ ਆਵਾਜ਼ ਲਗਾਈ। ਬਾਹਰ ਖੜ੍ਹਾ ਪਾਲਾ ਭੱਜ ਕੇ ਨਿੰਮ ਦੀਆਂ ਟਾਹਣੀਆਂ ਤੋੜਨ ਲਈ ਚਲਾ ਗਿਆ। ਪਾਲਾ ਬਹੁਤ ਖੁਸ਼ ਸੀ ਤੇ ਉਹ ਹੁਣ ਸੋਚ ਰਿਹਾ ਸੀ ਕਿ ਉਹ ਆਪਣੇ ਪੁੱਤਰ ਦਾ ਨਾਂ ਕੀ ਰੱਖੇ। ਪਾਲਾ ਜਲਦੀ ਨਾਲ ਨਿੰਮ ਦੀਆਂ ਟਾਹਣੀਆਂ ਤੋੜ ਰਿਹਾ ਸੀ ਤੇ ਸੋਚ ਰਿਹਾ ਸੀ ਕਿ ਉਹ ਕਿੰਨਾ ਕਿਸਮਤ ਵਾਲਾ ਹੈ ਜਿਸ ਨੂੰ ਰਾਣੋ ਵਰਗੀ ਪਿਆਰ ਕਰਨ ਵਾਲੀ ਪਤਨੀ ਮਿਲੀ ਤੇ ਅੱਜ ਜਿਸ ਨੇ ਉਸਦੀ ਝੋਲੀ ਪੁੱਤ ਪਾਇਆ ਹੈ। ਪਾਲੇ ਨੇ ਨਿੰਮ ਦੀਆਂ ਟਾਹਣੀਆਂ ਤੋੜ ਬੂਹੇ ਅੱਗੇ ਰੱਖ ਦਿੱਤੀਆਂ। ਵਿਹੜੇ ਨੂੰ ਚਾਨਣ ਨੇ ਰੋਸ਼ਨ ਕਰ ਦਿੱਤਾ ਸੀ ਤੇ ਇੰਨੇ ਨੂੰ ਅੰਦਰੋਂ ਆਵਾਜ਼ ਆਈ ਕਿ ਆ ਪਾਲੇ, ਆਪਣੇ ਪੁੱਤ ਦਾ ਮੂੰਹ ਦੇਖ ਲੈ। ਪਾਲਾ ਜਲਦੀ ਨਾਲ ਅੰਦਰ ਗਿਆ ਤੇ ਉਸਨੇ ਆਪਣੇ ਪੁੱਤਰ ਨੂੰ ਆਪਣੇ ਹੱਥਾਂ ਵਿੱਚ ਲੈ ਲਿਆ ਤੇ ਉਸਨੂੰ ਦੇਖ ਬਹੁਤ ਖੁਸ਼ ਹੋਇਆ। ਪਾਲਾ ਰਾਣੋ ਦੀ ਹਾਲਤ ਦੇਖ ਥੋੜ੍ਹਾ ਦਰਦ ਮਹਿਸੂਸ ਕਰਨ ਲੱਗਾ ਕਿ ਅੱਗੋਂ ਰਾਣੋ ਨੇ ਕਿਹਾ ਕਿ ਦੇਖੋ, ਬਿਲਕੁਲ ਮੇਰੇ 'ਤੇ ਗਿਆ ਹੈ। ਇਹ ਸੁਣ ਕੇ ਪਾਲਾ ਖੁਸ਼ ਹੋ ਗਿਆ ਤੇ ਕਹਿਣ ਲੱਗਾ, ਹਾਂ, ਇਹਦਾ ਤਾਂ ਨਖਰਾ ਵੀ ਤੇਰੇ ਵਰਗਾ ਹੈ। ਇਹ ਕਹਿ ਕੇ ਸਾਰੇ ਹੱਸਣ ਲੱਗ ਪਏ। ਬੱਸ ਕਰੋ ਹੁਣ, ਮੇਰੇ ਪੁੱਤ ਨੂੰ ਛੱਡ ਠੰਡ ਨਾ ਲਗਵਾ ਦੇਣਾ, ਲਿਆਓ ਮੈਨੂੰ ਹੀ ਫੜਾ ਦਿਓ।
ਰਾਣੋ ਨੇ ਪਾਲੇ ਨੂੰ ਆਖਿਆ, "ਮੈਂ ਨਹਾ ਕੇ ਗੁਰੂ ਘਰ ਜਾ ਕੇ ਭਾਈ ਸਾਹਬ ਤੋਂ ਆਪਣੇ ਪੁੱਤਰ ਦਾ ਨਾਮਕਰਨ ਕਰਵਾ ਆਉਣਾ ਤੇ ਏਨੇ ਨੂੰ ਤੁਸੀਂ ਕੁਝ ਮਿੱਠਾ ਬਣਾ ਲਓ।" ਪਾਲਾ ਕਹਿਣ ਲੱਗਾ, "ਹਾਂ ਪੁੱਤ, ਠੀਕ ਕਿਹਾ ਤੂੰ, ਨਹਾ ਲੈ ਤੇ ਮੈਂ ਵੀ ਤੇਰੇ ਨਾਲ ਚੱਲਦੀ ਹਾਂ ਤੇ ਭਾਈ ਸਾਹਬ ਤੋਂ ਦੇਗ ਦੀ ਰਸਦ ਬਾਰੇ ਵੀ ਪੁੱਛ ਆਵਾਂਗੇ।" ਬੀਰੋ ਆਖਣ ਲੱਗੀ। ਜੀਤੋ ਦਾਈ ਨਾਲ ਨਿੰਮ ਦੀਆਂ ਟਾਹਣੀਆਂ ਠੀਕ ਕਰਵਾ ਰਹੀ ਸੀ ਤੇ ਦਾਈ ਨੇ ਟਾਹਣੀਆਂ ਨੂੰ ਖੰਭਣੀ ਨਾਲ ਬੰਨ੍ਹ ਕੇ ਕਮਰੇ ਦੇ ਬੂਹੇ ਉੱਤੇ ਬੰਨ੍ਹ ਦਿੱਤਾ। "ਲੈ ਕੁੜੇ ਜੀਤੋ, ਤੇਰੀ ਨੂੰਹ ਦਾ ਜਣੇਪਾ ਸੁੱਖ ਸ਼ਾਂਤੀ ਨਾਲ ਲੰਘ ਜੇ ਤੇ ਤੇਰੇ ਵਿਹੜੇ ਤੇਰਾ ਪੁੱਤ ਤੇ ਤੇਰਾ ਪੋਤਾ ਲੰਬੀ ਉਮਰ ਸੁੱਖ ਸ਼ਾਂਤੀ ਨਾਲ ਭੋਗੇ।" ਦਾਈ ਨੇ ਨਿੰਮ ਬੰਨ੍ਹ ਜੀਤੋ ਨੂੰ ਵਧਾਈ ਦਿੱਤੀ। ਬੀਰੋ ਤੇ ਪਾਲਾ ਦੋਵੇਂ ਗੁਰੂ ਘਰ ਚਲੇ ਗਏ। ਉਹਨਾਂ ਭਾਈ ਸਾਹਬ ਤੋਂ ਅਰਦਾਸ ਕਰਵਾਈ ਤੇ ਭਾਈ ਨੇ ਹੁਕਮਨਾਮਾ ਪੜ੍ਹ ਕੇ ਉਸ ਵਿੱਚੋਂ ਅੱਖਰ ਲੈ ਕੇ ਪਾਲੇ ਨੂੰ ਗੈ ਅੱਖਰ ਉੱਤੇ ਨਾਂ ਰੱਖਣ ਲਈ ਕਿਹਾ ਤੇ ਪਾਲੇ ਨੇ ਸੋਚ ਕੇ ਭਾਈ ਸਾਹਬ ਨੂੰ ਗੁਰਦਿੱਤਾ ਨਾਂ ਰੱਖਣ ਲਈ ਕਿਹਾ ਤੇ ਭਾਈ ਸਾਹਬ ਨੇ ਗੁਰਦਿੱਤਾ ਸਿੰਘ ਨਾਂ ਲੈ ਕੇ ਅਰਦਾਸ ਕਰ ਨਾਮਕਰਨ ਕਰ ਦਿੱਤਾ। ਇਹ ਕਹਾਣੀ ਇੱਥੇ ਤੱਕ ਹੀ ਸੀ। ਅੱਗੇ ਦੀ ਕਹਾਣੀ ਤੁਹਾਡੇ ਵਾਸਤੇ ਕੁਝ ਵਧੀਆ ਲੈ ਕੇ ਆਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਸਪੋਰਟ ਕਰੋ ਤੇ ਸਟੋਰੀਆਂ ਨੂੰ ਵੀ ਪੂਰਾ ਸੁਣਿਆ ਕਰੋ। ਉਸ ਦੇ ਲਈ thank you.